ਲਓ ਜੀ, ਆਪਾਂ ਰਾਜਸਥਾਨ ਦੇ ਵਿੱਚ ਪਿੰਡ ਕਿੱਕਰ ਵਾਲੀ 'ਚ ਖੜੇ ਆ, ਜਿੱਥੇ ਕਿ ਇੱਕ ਮੈਂ ਅਨੋਖੀ ਗੱਲ ਵੇਖੀ ਕਿ ਇੱਥੇ ਜਿਹੜਾ ਸੁੱਕੇ ਦੇ ਵਿੱਚ ਜਿਹੜੀ ਆ ਕਣਕ ਹੈ ਬੀਜੀ ਜਾਂਦੇ ਆ। ਬਾਈ ਜੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ। ਬਈ ਮੈਂ ਇੱਕ ਗੱਲ ਪੁੱਛਣੀ ਚਾਹਣਾ ਵੀ ਸਾਡੇ ਰੌਣੀ ਕਰਕੇ ਫਿਰ ਉਦੋਂ ਤਵੀਆਂ ਮਾਰ ਕੇ, ਹਲ ਮਾਰ ਕੇ, ਸੁਹਾਗਾ ਮਾਰ ਕੇ ਫਿਰ ਕਣਕ ਬੀਜਦੇ ਆ, ਠੀਕ ਹੈ ਨਾ? ਤੇ ਤੁਸੀਂ ਪਤੰਦਰੋ ਉਹੀ ਸੁੱਕੇ ਵਿੱਚ ਹੀ ਖਿੱਚੀ ਬੈਠੇ ਆ ਕੰਮ, ਇਹਦਾ ਕੀ ਕਾਰਨ ਹੈ?
ਕਾਰਨ ਬਾਈ ਜੀ ਬੱਤਰ ਨਹੀਂ ਆਉਂਦਾ ਪੰਦਰਾਂ ਦਿਨ।
ਬਈ ਤੂੰ ਕਿਹਾ ਬਈ ਲੇਟ ਹੁੰਨੇ ਆ, ਲੇਟ ਕਿਹੜੀ ਗੱਲੋਂ ਹੁੰਨੇ ਆ ਬਈ?
ਲੇਟ ਬਾਈ ਜੀ ਨਰਮੇ ਦੀ ਬਿਜਾਂਤ ਹੁੰਦੀ ਹੈ।
ਅੱਛਾ,
ਬਿਜਾਂਤ ਚ ਬਾਅਦ ਪੰਦਰਾਂ ਦਿਨ ਬੱਤਰ ਨਹੀਂ ਆਉਂਦੀ।
ਠੀਕ ਆ, ਵੀ ਜੇ ਤੁਸੀਂ ਉਦੋਂ ਨਰਮਾ ਪੱਟ ਕੇ ਰੌਣੀ ਕਰਦੇ ਆ ਤੇ ਛੇਤੀ ਬੱਤਰ ਨਹੀਂ ਆਉਂਦਾ ਵਾਹਣ।
ਬੱਤਰ ਨਹੀਂ ਆਉਂਦਾ, ਫਿਰ ਠੰਡ ਪੈਣ ਲੱਗ ਜੂਗੀ, ਉਦੋਂ ਬਾਅਦ ਨਰਮਾ ਆਹ ਕਣਕ ਉੱਗਰਦੀ ਨਹੀਂ।
ਅੱਛਾ, ਆਹ ਵੇਖ ਇੱਧਰ ਵਿਖਾਈ ਬਈ ਕੈਮਰੇ ਵਾਲਾ ਆਹ ਹੁਣ ਵੇਖ, ਇਹ ਬੀਜ ਕੇ ਰੌਣੀ ਕਰਿਆ ਪਿਆ ਹਾਂ, ਸੁੱਕਾ ਬੀਜ ਕੇ ਉੱਤੋਂ ਦੀ ਪਾਣੀ ਲਾਤਾ, ਕਹਿਣ ਦਾ ਮਤਲਬ ਹਨਾ, ਸੁੱਕਾ ਬੀਜ ਕੇ ਪਾਣੀ ਲਾਤਾ, ਕਣਕ ਵਧੀਆ ਨਿਕਲੂਗੀ।
ਨਾ, ਸੁੱਕੇ 'ਚ ਬੀਜੀ ਵੀ ਹੈ। ਉੱਤੋਂ ਦੀ ਪਾਣੀ ਲਾਤਾ, ਹਾਂ। ਵਧੀਆ ਨਿਕਲੂਗੀ।
ਕੋਈ ਉਵੇਂ ਕਹਿੰਦਾ ਨਾ ਜਿਵੇਂ ਘੁੱਟ ਜੇ ਗਿਆ ਜਗ੍ਹਾ ਵੀ ਵੀ ਪੂਰਾ ਐ ਨਿਕਲਦਾ ਨਹੀਂਗਾ। ਤੁਹਾਡੇ ਇੱਧਰ ਜਿਹੜਾ ਸਾਡੇ ਨਾ ਪੰਜਾਬ ਦੇ ਵਿੱਚ ਬਈ ਪਤਾ ਕੀ ਆ, ਵਾਹਣ ਨਾ ਕਰੜੇ ਹੋ ਜਾਂਦੇ ਜਦੋਂ ਪਾਣੀ ਲਾ ਦਿੰਦੇ ਆ ਛੇਤੀ, ਤੇ ਉਹੀ ਜੀ ਕੋਈ ਗੱਲ ਨਹੀਂ, ਵਧੀਆ ਨਿਕਲੂ ਕਣਕ।
ਬਾਈ ਜੀ ਵਧੀਆ ਨਿਕਲੂਗਾ, ਦੂਜਾ ਪਾਣੀ ਲਾਣਾ ਪਊਗਾ,
ਦਾਣਾ ਦਾਣਾ ਨਿਕਲੂਗਾ ਯਾਰ,
ਵੀ ਦੂਜਾ ਪਾਣੀ ਛੇਤੀ ਲਾਉਣਾ ਪਊਗਾ।
ਉੱਗਣ ਸਾਰ
ਛੇਤੀ ਲਾਉਣਾ ਪਊਗਾ, ਫਿਰ ਨਿਕਲੂਗੀ।
ਤੇ ਬਾਈ ਇਹਦੇ ਵਿੱਚ ਝਾੜ ਦੇ ਵਿੱਚ ਕੋਈ ਫਰਕ ਆ?
ਕੋਈ ਫਰਕ ਨਹੀਂ,
ਝਾੜ 'ਚ ਕੋਈ।
ਝਾੜ ਵੀ ਪੂਰਾ ਦਊ ਲੋ ਬਈ ਮੇਰੇ ਪੰਜਾਬ ਵਾਲੇ ਭਰਾਵੋ, ਜਦੋਂ ਆਪਣੀ ਕਣਕ ਕਿਤੇ ਬੀਜ ਘੱਟ ਨਿਕਲਦਾ ਨਾ, ਆਪਾਂ ਵਾਹ ਕੇ ਦੁਬਾਰਾ ਬੀਜਣ ਦੀ ਜਾਂ ਰੌਣੀ ਕਰਨ ਦੀ ਕਰਦੇ ਆ ਨਾ, ਤੇ ਭਰਾਵੋ ਵੇਖ ਬਾਈ ਹੋਰਾਂ ਦੀ ਗੱਲ ਵੇਖੋ, ਸੁੱਕੇ 'ਚ ਬੀਜਦੇ ਆ ਤੇ ਪਤੰਦਰੋਂ ਜੇ ਪਾਣੀ ਇੱਕ ਪਾਣੀ ਆ ਨਾ, ਪਾਣੀ ਛੇਤੀ ਲੱਗ ਜੂਗਾ ਤੇ ਆਪਣੀ ਕਣਕ ਵੀ ਉਵੇਂ ਹੀ ਨਿਕਲ ਆਊਗੀ, ਤੇ ਆਪਾਂ ਕਾਹਲੀ ਨਾ ਕਰਿਆ ਕਰੋ।
ਪੂਰਾ। ਉਹ ਸੁੱਕੇ 'ਚ ਕਣਕ ਬੀਜੀ ਡਿੱਗਦੀ ਨਹੀਂ।
ਠੀਕ ਆ ਬਾਈ। ਲੈ ਇੱਕ ਗੱਲ ਹੋਰ, ਸੁੱਕੇ 'ਚ ਕਣਕ ਬੀਜੀ ਛੇਤੀ ਡਿੱਗਦੀ ਨੀ ਗੀ। ਆਪਣੇ ਦਾ ਮਤਲਬ ਇਹ ਆ ਬਈ ਜੇ ਕਿਤੇ ਬੀਜ ਘੱਟ ਨਿਕਲੇਗੀ ਨਾ, ਪਾਣੀ ਲਾ ਲਿਆ ਕਰੋ, ਬੀ ਵਧੀਆ ਨਿਕਲਿਆ ਆਉਂਦਾ, ਐਡੀ ਨੀ ਗੱਲ ਹੁੰਦੀ ਬੀ ਨਹੀਂ ਨਿਕਲਦਾ। ਤੇ ਆ ਵੇਖ ਲਾ ਬਈ, ਜਮਾਂ ਸੁੱਕੇ 'ਚ ਬੀਜ ਕੇ ਨਾਲ ਦੀ ਨਾਲ ਮਗਰੋਂ ਪਾਣੀ ਲਾ ਦਿੰਦੇ ਆ ਤੇ ਵਧੀਆ ਕਣਕ ਹੁੰਦੀ ਆ ਬਾਈ ਹੋਰੀ ਕਹਿੰਦੇ।